ਚੜਦੀ ਕਲਾ ਸੇ ਕੀ ਗੱਲ ਹੋਈ ਮੈਡਮ ਤੁਸੀਂ तकरीबन डेढ़ ਘੰਟਾ ਅੰਦਰ ਰਹੇ ਹੋ ਕੀ ਗੱਲਬਾਤ ਹੋਈ ਆ ਪੂਰੀ ਪਰਿਵਾਰ ਦੀ ਪਹਿਲੀ ਮੁਲਾਕਾਤ ਸੀ ਹਾਂਜੀ ਨਹੀਂ ਕੋਰਟ 'ਚ ਮਿਲੇ ਸੀ ਤਰੀਕ ਵੇਲੇ ਤੇ ਬੱਚਿਆਂ ਦਾ ਹਾਲਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲਚਾਲ ਪੁੱਛਿਆ ਸਬ ਪੈਰ ਕਚੇ ਜਨ ਲੈ ਕੇ ਜਿਹੜਾ ਪਟੀਸ਼ਨ ਵੀ ਦਾਇਰ ਕੀਤੀ ਹੈ ਕੀ ਕਹਿਣਾ ਚਾਹੁੰਦੇ ਕੀ ਦਿੱਕਤ ਮੈਮ ਕੀ ਹੈ ਸੁਰੱਖਿਆ ਨਾਲ ਕੇ ਕੀ ਉਹ orange ਵਕੀਲ ਸਾਹਿਬ ਦੱਸ ਦਿੰਗੇ ਉਹਨਾਂ ਦੀ ਮੁਲਾਕਾਤ ਕੀਤੀ ਆ ਕਿ ਵੈ ਹਾਲਚਾਲ ਚੜਦੀ ਕਲਾ ਚੜਦੀ ਕਲਾਚ ਨੇ ਜੀ ਬਿਲਕੁਲ ਚੜਦੀ ਕਲਾਚ ਨੇ ਹਮੇਸ਼ਾ ਚੜਦੀ ਕਲਾਚ ਹੁੰਦੇ ਨੇ ਉਹਨਾਂ ਦੀ ਕੋਈ ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੁਬਲ ਨਹੀਂ ਤੋੜ ਸਕਦਾ ਕੀ ਕਰਨ ਰਿਹਾ ਮੈਂ ਗਲਤ ਬਾਤ ਹੋਈ ਅੰਦਰ ਬੈਰਕ ਨੂੰ ਲੈ ਕੇ ਜਿਸ ਤਰ੍ਹਾਂ ਕਿ ਦੇਖ ਉਹਨਾਂ ਨੂੰ ਕੋਈ ਚੜੀ ਲੱਥੀ ਨਹੀਂ ਬੈਰਕ ਦੀ ਉਹ ਬਿਲਕੁਲ ਠੀਕ ਨੇ ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ ਉਹ orange ਕੈਟਾਗਰੀ ਪ੍ਰੋਟੈਕਟਿਵ ਨੇ ਜੇਲ ਮੈਨੂਅਲ ਦੇ ਅਨੁਸਾਰ ਤੇ ਅਸੀਂ ਦਰਖਾਸਤ ਪਾਈ ਸੀ ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ ਮਤਲਬ ਉਹ ਤਾਂ orange ਜਿਹੜੇ ਹੈਗੇ ਸਾਬਕਾ ਮੰਤਰੀ ਉਹ ਤਾਂ ਉਹਨਾਂ ਦੀ ਹੁਣ ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਆ ਇਸ ਤਰ੍ਹਾਂ ਕੋਈ ਪ੍ਰੋਗਰਾਮ ਲੱਗੇ ਨੇ ਕਿਸ ਤਰ੍ਹਾਂ ਉਹ ਚੀਜ਼ ਨੂੰ ਵਾਚ ਕਰ ਦੋ ਉਹ ਤਾਂ ਕਿੰਨੀ ਬਾਰੀ ਦੱਸ ਚੁੱਕੇ ਆ ਅਸੀਂ ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ ਐਮਐਲੂ ਸਾਹਿਬ ਅੰਮ੍ਰਿਤਪੁਰ ਤੋਂ ਬਹੁਤ ਜ਼ਿਆਦਾਤ ਮਾਮਲੇ ਆਦੇ ਜਿਹੜਾ ਮਾਮਲਾ ਕਰਦੇ ਕਿ ਸਰਕਾਰ ਕਹਿੰਦੀ ਡਰੱਗ ਦੇ ਅਧੀਨ ਜਿਹੜਾ ਮਾਮਲਾ ਕਰਦੇ ਕਿ ਕਿੰਨੀ ਤੇ ਸੱਚਾਈ ਨਹੀਂ ਇਹ ਡਰੱਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ ਮਾਮਲਾ ਕੀ ਇਸ ਚੀਜ਼ ਦਾ ਹੈ ਪਹਿਲਾਂ ਦੱਸੋ ਅੰਮ੍ਰਿਤਪੁਰ ਤੋਂ ਬਹੁਤ ਜ਼ਿਆਦਾਤ ਮਾਮਲੇ ਚ ਕ੍ਰਿਪਟਰ ਕੀ ਤਾਂ ਬੁਝੇ ਸਰਕਾਰ ਜੋੜ ਰਹੀ ਹੈ ਇਸ ਨੂੰ ਨਸ਼ੇ ਨਾਲ ਜੋੜ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ ਜਾਂ ਤਾਂ ਡਰਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ ਦੋਨੋਂ ਤਾਂ ਹੋ ਨਹੀਂ ਸਕਦੇ ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਤੇ ਮਨਸ਼ਾ ਤਾਂ ਕਲੀਅਰ ਹੈ ਕੀ ਕਲੀਅਰ ਕੀ ਹੈ ਜੀ ਗੱਲ ਕੀ ਇਹਦਾ ਜੇ ਜਦੋਂ ਉਹਨਾਂ ਨੂੰ 4 ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ ਡੀਓਸ ਡਰਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਾਤਾ ਜਾਂ ਤਾਂ ਤੁਸੀਂ ਕਹੋ ਕਿ ਡਰਗ ਲੱਭੇ ਉਹਨਾਂ ਨੂੰ ਤੁਸੀਂ ਮੈਂ ਪਰਿਵਾਰ ਪ੍ਰਿਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ ਦੇ ਝੂਠਾ ਦਰਜ ਕੀਤਾ ਜਾਊਗਾ। ਮੈਂ ਗਿੱਠਿਆ ਸਾਹਿਬ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਮੇਰੇ ਤੇ ਕੋਈ ਨਾ ਕੋਈ ਕਾਰਵਾਈ ਹੋਊਗੀ। ਬਿਲਕੁਲ ਬਿਲਕੁਲ ਜੀ ਬਿਲਕੁਲ ਪਤਾ ਸੀ ਸਾਨੂੰ। ਅਸੀਂ ਬਿਲਕੁਲ ਤਿਆਰ ਸੀ ਜੇ ਜੋ ਅਸੀਂ ਤਾਂ ਹਮੇਸ਼ਾ ਹਮ ਕੀ ਲੱਗਦਾ ਵੀ ਅੰਦਰ ਜਿਹੜੀ ਮੁਲਾਕਾਤ ਹੋਈ ਆ ਬੈਰਕ ਨੂੰ ਲੈ ਕੇ ਕੀ ਸਖਿਆ ਜਿਹੜੇ ਆ ਰਹੇ ਨੇ ਦਿੱਕਤ ਆ ਰਹੀ। ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ ਬਿਲਕੁਲ ਨਹੀਂ ਸਿਕਿਉਰਿਟੀ ਰੀਜਨਸ ਨੇ। ਤੁਸੀਂ ਕੋਟਾਂ 'ਚ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਬਿਕਰਮ ਸਿੰਘ ਮਰਜੀਠਿਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ ਪਰਦੇ ਲਾਉਣੇ ਪੈਂਦੇ ਨੇ ਤੇ ਕੋਟਾਂ ਕੋਟ ਜਿਹੜੀ ਉਹ ਫੋਰਟ्रेस ਬਣਾਈ ਜਾਂਦੀ ਹੈ ਕੋਟ ਦੀ ਸੜੀ ਸੜਕਾਂ ਸੀਲ ਕਰ ਦਿੱਤੀਆਂ ਜਾਂਦੀਆਂ ਹੋਰ ਕੋਈ ਕੰਮ ਨਹੀਂ ਕੀਤਾ ਜਾਂਦਾ ਉੱਥੇ ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ ਉਹਦਾ ਜਿਹੜੀ ਬੈਰਕ ਹੈ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕੋਮੋਡੇਸ਼ਨ ਦੀ ਕੋਈ ਟਿਕਲੀਮ ਨਹੀਂ ਹੈ ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਚੁੱਕੇ ਸੀ ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ ਸਟੇਟਸ ਰਿਪੋਰਟ ਫਾਈਲ ਕਰਨ ਦਾ ਅੱਜ ਦੋਨੋਂ ਉਹਨਾਂ ਨੇ ਕੋਰਟ 'ਚ ਨਹੀਂ ਕੀਤੀ ਤੇ ਅਗਲੀ ਤਰੀਕ 17 ਪੈ ਗਈ ਹੈ ਜੀ ਹੁਣ ਕੀ ਲੱਗਦਾ ਅੱਗੇ ਕੀ ਰਾਹ ਲੱਗਦਾ ਹੈ ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ ਆਨਰੇਬਲ ਕੋਰਟ ਨੇ 22 ਤਰੀਕ ਉਹਦਾ ਨੋਟਿਸ ਕਰ ਲਿਆ ਔਰ ਉਹ ਚੜ੍ਹਦੀ ਕਲਾ 'ਚ ਨੇ ਇਹ ਬਿਲਕੁਲ ਠੀਕ ਨੇ ਰੱਬ ਰੱਬ ਕਰ ਰਿਹਾ ਆਪਦਾ ਨਾਮ ਜਪ ਰਹੇ ਨੇ ਚੜ੍ਹਦੀ ਕਲਾ 'ਚ ਉਮੀਦ ਹੈ ਬੇਲ ਹੋ ਜਾਏਗੀ ਹਾਂਜੀ ਹਾਂਜੀ ਪਹਿਲਾਂ ਪਟਿਆਲਾ 'ਕ ਰੱਖੇ ਗਿਆ ਸੀ ਜੇਲ੍ਹ 'ਚ ਤੇ ਨਾਪਾਂ ਕਿਉਂ ਹੁਣ ਸਰ ਸ਼ਿਫਟ ਨਹੀਂ ਕੀਤਾ ਇਸ ਕੇਸ 'ਚ ਉਹਨਾਂ ਨੂੰ ਨਾਬਾ ਹੀ ਲੈ ਕੇ ਆਏ ਨੇ ਹਾਈ ਕੋਰਟ 'ਚ ਪ੍ਰੋਟੈਕਸ਼ਨ ਜਿਹੜੀ ਨੇ ਸਿਕਿਉਰਿਟੀ ਵਿਦਡਰਾਅ ਕੀਤੀ ਸੀ ਉਹ ਜਦ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ ਤੇ ਅੰਡਰ ਥੈਟ ਇਨਸ਼ੋਰੈਂਸ ਜਿਹੜੀ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਤਾਂ ਕੋਰਟ 'ਚ ਉਹਨਾਂ ਨੇ ਕਿਹਾ ਜੀ ਨਾਬਾ 'ਚ ਉਹਨਾਂ ਕੋਲ ਫੈਸਿਲਿਟੀਆਂ ਬੈਟਰ ਨੇ ਕਿਉਂ ਸਿਕਿਉਰ ਆਰਡਰ ਇਸ ਕਰਕੇ ਲਿਆ ਨਾਬੇਦਾ 'ਚ ਉੱਥੇ ਫੈਸਿਲਿਟੀਆਂ ਬੈਟਰ ਫॉर ਸਿਕਿਉਰਿਟੀ ਹੈ ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ ਮੈਨੂਅਲ ਦੇ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ ਇਸ ਕਰਕੇ ਅਸੀਂ ਉਹ ਜਿਹੜੀ ਪਟੀਸ਼ਨ ਪਾਈਆ ਵੀ ਪਰਚਾ ਗਲਤ ਦਿੱਤਾ ਆ ਉਹਦੀ ਡੇਟ ਮੰਗ ਲਓ ਹਾਈ ਕੋਰਟ ਚ ਕਦੋਂ ਦੀ ਹੈ ਸਰ ਹਲੇ ਪਰਚਾ ਦਰਜ ਅਸੀਂ ਜਿਹੜੀ ਕਾਚਿੰਗ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਜੀ ਹਾਲ ਫਿਲਹਾਲ ਸਿਰਫ ਅੱਜ ਅਸੀਂ ਰੈਗੂਲਰ ਬੇਲ ਫਾਈਲ ਕੀਤੀ ਹੈ ਅਸੀਂ ਰਿਮਾਂਡ ਆਰਡਰ ਚੈਲੰਜ ਕੀਤਾ ਉਹ ਜੁਲਾਈ ਐਂਡ ਚ ਪਈ ਹੋਈ ਹੈ ਤੇ ਹੁਣ 14 ਤਰੀਕ ਅੱਜ ਅਸੀਂ ਰੈਗੂਲਰ ਬਿੱਲ ਫਾਈਲ ਕਰਤੀ ਸੀ ਉਹ 22 ਤਰੀਕ ਲੱਗੇਗਾ। ਅਗਰ ਸੀਸੀਟੀਵੀ ਰਾਹੀ ਕਿ세 ਕੈਦੀ ਦੀ ਨਿਚਤਾ ਬਾਹਰ ਦੇਖੀ ਜਾਂਦੀ ਆ ਜੋ ਗੱਲਾਂ ਬਾਹਰ ਆ ਰਹੀਆਂ ਨੇ ਵੀ ਸਰਕਾਰ ਦੇਖ ਰਹੀ ਆ ਕੀ ਲੱਗਦਾ ਵੀ ਸੁਤੰਤਰਤਾ ਦੇ ਅਧਿਕਾਰ ਦੀ ਜਿਹੜੀ ਗ੍ਰੋਸ ਪਰ ਗ੍ਰੋਸ ਵਾਇਲੇਸ਼ਨ ਦੇ ਉੱਪਰ ਕੀ ਦੇਖ ਲਓਗੇ? ਬੰਦੇ ਜੇ ਪਾਰਟ ਪੂਜਾ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਕਰਦਾ ਰਹਿੰਦਾ ਤੁਹਾਨੂੰ। ਇਹ ਕੁਝ ਦੇਖੋ ਹੋਰ ਦੇਖਣ ਨੂੰ ਲੋਕਾਂ ਨੂੰ ਦੇਖਣ ਨਹੀਂ ਦੇ ਰਿਹਾ ਲੇਕਿਨ ਮੀਡੀਆ ਦੀ ਕਵਰੇਜ ਰੋਕ ਰਹੀ ਹੈ। ਉਹਨੂੰ ਉਹਨੂੰ ਰੋਜ਼ ਸ਼ਾਮ ਨੂੰ ਮਿਲ ਜਾਂਦੀ ਹੈ ਵਾਲੀ ਅਪਡੇਟ। ਥੈਂਕ ਯੂ ਸਰ।